ਅੱਜ ਆਪਾਂ ਬਣਾਉਣੇ ਸਰੋਂ ਦਾ ਸਾਗ। ਸਾਗ ਆਪਾਂ ਲੈ ਆਂਦਾ ਤੇ ਪਾਲਕ ਤੇ ਮੇਥੇ ਇਹ ਆਪਣੇ ਘਰ ਹੀ ਹੈਗੇ ਸੀਗੇ, ਤੇ ਐਂ ਘਰ ਦੀ ਚੀਜ਼ ਦੀ ਮੌਜ ਹੈ। ਦੇਖੋ, ਆਪਾਂ ਲਾ ਲੈਂਦੇ ਹਾਂ ਇੱਕ ਵਾਰੀ ਤੇ ਸਾਰਾ ਸਿਆਲ ਮੌਜ ਰਹਿੰਦੀ ਆ, ਨਾ ਪਾਲਕ ਦੀ ਫਿਕਰ ਤੇ ਨਾ ਮੇਥਿਆਂ ਦੀ ਫਿਕਰ, ਤੇ ਨਾਲੇ ਬਿਨਾਂ ਰੇਹ ਸਪਰੇਅ ਤੋਂ ਆਪਾਂ ਇਹ ਤੋੜ ਕੇ ਖਾਵਾਂਗੇ ਵਧੀਆ, ਕੋਈ ਫਿਕਰ ਨਹੀਂ ਹੈਗਾ ਵੀ ਇਹ ਕੋਈ ਰੇਹਾਂ ਸਪਰੇਹਾਂ ਵਾਲੇ ਹੋਣਗੇ। ਤੇ ਵੱਡੀ ਗੱਲ ਇਹ ਹੈ ਵੀ ਸਾਗ ਦੀ ਮੌਜ ਆ ਗਈ। ਦੇਖੋ, ਨਹੀਂ ਤਾਂ ਫਿਰ ਫਿਕਰ ਹੀ ਰਹਿੰਦਾ ਗਾ, ਤੜਕੇ ਦਾਲ ਧਰ ਲਾ, ਆਥਣੇ ਦਾਲ ਧਰ ਲਾ, ਬਸ ਇੱਦਾਂ ਹੀ ਚੱਲੀ ਜਾਂਦਾ ਗਾ। ਤੇ ਸਾਗ ਇੱਕ ਵਾਰੀ ਬਣਾ ਲਈਏ, ਲੰਬਾ ਟਾਈਮ ਚੱਲ ਜਾਂਦਾ। ਇੱਕ ਡੰਗ ਸਾਗ ਹੋ ਜਾਂਦਾ, ਇੱਕ ਡੰਗ ਦਾਲ ਹੋ ਜਾਂਦੀ, ਸਬਜ਼ੀ ਹੋ ਜਾਂਦੀ ਹੈਗੀ। ਇਹ ਇਹਦੀ ਮੌਜ ਹੈਗੀ। ਚਲੋ ਸਿਆਲ ਸਿਆਲ ਤਾਂ ਇੱਦਾਂ ਮੌਜ ਹੁੰਦੀ ਹੈ ਇਹਦੀ। ਇਹ ਆਪਾਂ ਸਾਰਾ ਇੱਥੋਂ ਤੋੜ ਲਾਂਗੇ। ਪਾਲਕ ਵਧੀਆ ਹੋ ਰਿਹਾ ਹੈਗਾ, ਮੇਥੇ ਵੀ ਸੋਹਣੇ ਹੋ ਰਹੇ ਆ। ਪਿਛਲੀ ਵਾਰ ਜਿਹੜੇ ਅਸੀਂ ਬੀਜੇ ਸੀ ਉਹ ਛੋਟੇ ਸੀ, ਪਰ ਐਤਕੀ ਵਧੀਆ ਹੋ ਰਹੇ ਹੈਗੇ। ਤੇ ਸਾਗ ਆਪਾਂ ਨੇ ਪਹਿਲਾਂ ਹੀ ਪਾਤਾ ਸੀ, ਤੇ ਪਹਿਲਾਂ ਆਪਾਂ ਸਾਗ ਰਿੱਝਣਾ ਧਰਤਾ ਵੀ ਹੌਲੀ ਹੌਲੀ ਬਣੀ ਜਾਊਗਾ। ਤੇ ਉਦੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਲਕ ਤੇ ਮੇਥੇ ਪਾ ਦਿੰਦੇ ਹੈਗੇ। ਤੇ ਉਹ ਸਾਗ ਚੁੱਲ੍ਹੇ 'ਤੇ ਵੀ ਵਧੀਆ ਬਣਦਾ ਗਾ, ਗੈਸ ਦੇ ਮੁਤਾਬਕ ਵਧੀਆ ਵੱਧ ਸਵਾਦ ਬਣਦਾ ਚੁੱਲ੍ਹੇ ਵਾਲਾ ਸਾਗ, ਇਹ ਆਪਾਂ ਨੂੰ ਪਤਾ ਹੀ ਹੈਗਾ। ਤੇ ਲੱਕੜ ਆਪਾਂ ਨੇ ਮੋਟੀਆਂ ਲਾ ਰੱਖੀਆਂ ਵੀ ਛੇਤੀ ਬਣ ਜੇ ਥੋੜ੍ਹਾ ਜਿਹਾ, ਨਹੀਂ ਤਾਂ ਸਾਗ ਆਪਾਂ ਨੂੰ ਪਤਾ ਹੀ ਹੈ ਵੀ ਕਿੰਨਾ ਟਾਈਮ ਭਾਲਦਾ ਗਾ, ਸਾਰੇ ਦਿਨ ਵਾਂਗੂ ਹੀ ਲੱਗ ਜਾਂਦਾ ਸਾਗ 'ਤੇ। ਤੇ ਹੌਲੀ ਹੌਲੀ ਰਿੱਝਦਾ ਗਾ, ਫਿਰ ਹੌਲੀ ਹੌਲੀ ਮਿੱਠੀ ਮਿੱਠੀ ਅੱਗ ਜਿਹੜੀ ਇਹਦੇ ਥੱਲੇ ਮਚਾਈ ਜਾਂਦੇ ਰਹਿੰਦੇ ਆਪਾਂ। ਸਾਗ ਲਓ ਜੀ, ਆਪਾਂ ਜਿਹੜੇ ਪਾਤਾ ਇਹਦੇ ਵਿੱਚ ਮੇਥੇ ਵੀ ਪਾਤੇ, ਬਾਥੂ ਹੋ ਰਿਹਾ ਸੀ ਉਹ ਵੀ ਪਾਤਾ। ਬਾਥੂ ਤਾਂ ਬਹੁਤ ਵਧੀਆ ਹੈਗਾ, ਜੇ ਤੁਹਾਨੂੰ ਬਾਥੂ ਵੱਧ ਤੋਂ ਵੱਧ ਮਿਲੇ ਨਾ ਤੇ ਪੂਰਾ ਬਾਥੂ ਪਾਇਆ ਕਰੋ ਇਹਦੇ ਵਿੱਚ, ਕਿਉਂਕਿ ਦੇਖੋ ਜਦੋਂ ਯੂਰੀਆ ਹੁੰਦਾ ਨਾ, ਯੂਰੀਆ ਵਾਸਤੇ ਬਾਥੂ ਬਹੁਤ ਵਧੀਆ ਹੈਗਾ। ਜਿਹਦੇ ਹੱਥ ਪੈਰ ਸੁੱਜਦੇ ਹੋਣ, ਗੰਢਾਂ ਹੋਣ ਹੱਥਾਂ ਪੈਰਾਂ 'ਤੇ ਯੂਰੀਏ ਨਾਲ, ਗਠੀਏ ਨਾਲ ਵੀ ਹੋ ਜਾਂਦੀਆਂ ਨੇ, ਤੇ ਉਹਦੇ ਵਾਸਤੇ ਤਾਂ ਬਾਥੂ ਤਾਂ ਬਾਹਲਾ ਹੀ ਵਧੀਆ ਹੈਗਾ, ਇੱਕ ਦਵਾਈ ਦਾ ਕੰਮ ਕਰਦਾ ਬਾਥੂ। ਤੇ ਨਾਲੇ ਸਾਗ ਵਧੀਆ ਘੁਲਦਾ ਗਾ ਇਹਦੇ ਨਾਲ। ਜੇ ਤੁਹਾਡਾ ਸਾਗ ਕਈ ਵਾਰ ਨਾ ਘੁਲੇ ਨਾ, ਇੱਦਾਂ ਹੁੰਦਾ ਵੀ ਸਾਗ ਘੁਲਦਾ ਨਹੀਂ ਹੈਗਾ, ਤਾਂ ਥੋੜ੍ਹੀ ਪਾਲਕ ਵੱਧ ਪਾ ਦਿਓ ਤੇ ਬਾਥੂ ਵੱਧ ਪਾ ਦਿਓ, ਉਹਦੇ ਨਾਲ ਸਾਗ ਜਿਹੜਾ ਪੂਰਾ ਮਲਾਈ ਵਰਗਾ ਬਣ ਜਾਂਦਾ ਗਾ ਘੁਲ ਕੇ। ਹੁਣ ਆਪਾਂ ਅੱਗ ਮਚਾਈ ਜਾਂਦੇ ਹਾਂ ਤੇ ਨਾਲ ਦੀ ਨਾਲ ਸਾਗ ਨੂੰ ਥੱਲੇ ਕਰੀ ਜਾਂਦੇ ਹਾਂ। ਤੇ ਇਹਦੇ ਵਿੱਚ ਘੋਟਣੀ ਜੀ ਫੇਰਨੀ ਜ਼ਰੂਰੀ ਆ, ਕਿਉਂਕਿ ਜਦੋਂ ਪੱਕ ਜਾਂਦਾ ਉਹਨੂੰ ਉੱਪਰ ਕਰ ਲੈਂਦੇ ਹਾਂ ਸਾਗ ਨੂੰ, ਜਿਹੜਾ ਕੱਚਾ ਸਾਗ ਹੁੰਦਾ ਉਹ ਥੱਲੇ ਵਗ ਜਾਂਦਾ ਗਾ। ਲਓ ਜੀ, ਹੁਣ ਆਪਾਂ ਸਾਰਾ ਦਿਨ ਅੱਜ ਸਾਗ 'ਤੇ ਡਿਊਟੀ ਰੱਖਾਂਗੇ ਤੇ ਇਹਨੂੰ ਆਪਾਂ ਬਣਾਉਣਾ ਗਾ। ਤੇ ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਨੂਣ। ਨੂਣ ਦੇ ਨਾਲ ਸਾਗ ਬਹੁਤ ਛੇਤੀ ਢਲਦਾ ਗਾ। ਬਸ ਇਕੱਲਾ ਨੂਣ ਪਾ ਦਿਓ ਪਹਿਲਾਂ ਤੁਸੀਂ। ਜਦੋਂ ਸਾਗ ਤੁਹਾਡਾ ਜਾਣੀ ਕਿ ਆਪਾਂ ਨੇ ਧਰਤਾ, ਸਾਰਾ ਸਾਗ ਪੈ ਗਿਆ ਪਤੀਲੇ ਦੇ ਵਿੱਚ, ਫਿਰ ਆਪਾਂ ਇਹਦੇ ਵਿੱਚ ਨੂਣ ਪਾਉਣਾ। ਨੂਣ ਪਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ।
ਘੋਟਣੀ ਜੀ ਨਾਲ ਦੱਬ ਦੇਣਾ ਸਾਰਾ। ਤੇ ਸਾਗ ਦੇਖੋ ਆਪਣਾ ਇੰਨਾ ਵਧੀਆ ਬਣੂਗਾ। ਲਓ ਜੀ, ਸਾਗ ਪੱਕਣ ਲੱਗ ਗਿਆ ਆਪਣਾ ਪੂਰਾ, ਦੇਖੋ ਰਿੱਝਣ ਲੱਗ ਗਿਆ ਪੂਰਾ। ਤੇ ਹੁਣ ਆਪਾਂ ਉਧਰਲੀ ਸਾਈਡ ਕੁੰਡਾ ਲੈ ਲੈਣਾ, ਇਹਦੇ ਵਿੱਚ ਪਾ ਦਾਂਗੇ ਆਦਾ, ਲਸਣ, ਹਰੀਆਂ ਮਿਰਚਾਂ। ਇਹ ਕੁੱਟਣੀਆਂ ਨੇ, ਕੁੱਟ ਕੇ ਆਪਾਂ ਇੱਕ ਵਾਰੀ ਇਹਨੂੰ ਸਾਰੇ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ, ਪਾ ਦਾਂਗੇ। ਤੇ ਇਹਦੇ ਨਾਲ ਵਾਸ਼ਨਾ ਬਾਹਲੀ ਵਧੀਆ ਆਉਂਦੀ ਹੈ, ਯਾਨੀ ਕਿ ਮਸਾਲੇ ਦੇ ਨਾਲ। ਤੇ ਜਿਹੜਾ ਆਪਾਂ ਤੜਕਾ ਲਾਉਣਾ ਉਹ ਆਪਾਂ ਹੋਰ ਅੱਡ ਲਾਵਾਂਗੇ। ਇਹ ਪਹਿਲਾਂ ਇੰਨਾ ਕੁ ਸਮਾਨ ਆਪਾਂ ਇਹਦੇ ਵਿੱਚ ਪਾਉਣਾ। ਜਦੋਂ ਸਾਗ ਰਿੱਝਦਾ ਹੋਵੇ ਨਾ, ਉਦੋਂ ਸਾਗ ਰਿੱਝਦੇ ਦੇ ਵਿੱਚ ਪਾ ਦੇ। ਇਹ ਸਾਰਾ ਸਮਾਨ ਘੁਲ ਜੂਗਾ ਇਹਦੇ ਵਿੱਚ ਚੰਗੀ ਤਰ੍ਹਾਂ। ਤੇ ਨਾਲੇ ਖੁਸ਼ਬੂ ਦੇਖੋ ਕਿੰਨੀ ਵਧੀਆ ਆਊਗੀ। ਵੈਸੇ ਹੀ ਖੁਸ਼ਬੂ ਬਹੁਤ ਵਧੀਆ ਆਉਣ ਲੱਗ ਰਹੀ ਹੈ, ਕਿਉਂਕਿ ਇਹਦੇ ਵਿੱਚ ਮੇਥੇ ਵਗੈਰਾ ਪਾਇਆ, ਮੇਥਿਆਂ ਦੀ ਵਾਸ਼ਨਾ ਆਪਾਂ ਨੂੰ ਪਤਾ ਕਿੰਨੀ ਵਧੀਆ ਆਉਂਦੀ ਆ। ਮਸਾਲਾ ਆਪਾਂ ਕੁੱਟੀ ਜਾਂਦੇ ਹਾਂ ਚੰਗੀ ਤਰ੍ਹਾਂ, ਇਹਨੂੰ ਬਰੀਕ ਕਰ ਲਾਂਗੇ।
ਕੀ ਚਟਨੀ ਕੁੱਟਦੀ ਤੂੰ ਇਹ 'ਚ ਪਾਉਣ ਨੂੰ
ਹੌਲੀ ਹੌਲੀ ਸਾਫ਼ ਕਰ ਲਿਆ।
ਕਰੂੰਗਾ ਹਜੇ ਕਿੱਥੇ ਟਾਈਮ ਤਾਂ
ਫਿਰ ਤੂੰ ਕੁੰਡੇ ਨੂੰ ਫੜ ਮੈਂ ਤੂੰ ਬਹਿ ਕੇ ਕੁੰਡੇ ਨੂੰ ਫੜ।
ਅੱਖਾਂ 'ਚ ਪੈ ਜੂ ਮੇਰੇ।
ਹੈਂ ਦੀਪੂ, ਕੜਛੀ ਬਣਾਈ ਤਾਂ ਕੜਛੀ ਆ ਇੱਥੇ ਟੰਗੀ ਪਈ ਜਾਂ ਟੋਕਰੇ 'ਚ।
ਆਹ ਕੀ।
ਲੈ ਫੜਾ।
ਲਓ ਜੀ, ਹੁਣ ਸਾਗ ਆਪਣਾ ਪੂਰਾ ਪੱਕੀ ਜਾਂਦਾ, ਅੱਗ ਪੂਰੀ ਤੇਜ਼ ਆ ਗਈ, ਫੁੱਲ ਬਣੀ ਜਾਂਦਾ, ਵਧੀਆ ਸਾਗ ਪੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲਣ, ਜਾਣੀ ਕਿ ਆਟਾ ਮੱਕੀ ਦਾ, ਇਹਨੂੰ ਆਲਣ ਕਹਿੰਦੇ ਹੁੰਦੇ ਆ ਵੀ ਆਲਣ ਪਾਉਣਾ ਗਾ। ਤੇ ਇਹਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਘੋਟਣਾ ਗਾ। ਤੇ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰੀ ਹੋਈ ਆ ਕਿਉਂਕਿ ਆਪਾਂ ਨੂੰ ਪਤਾ ਵੀ ਸਾਗ ਘੋਟਣ 'ਤੇ ਕਿੰਨਾ ਟਾਈਮ ਲੱਗਦਾ ਗਾ, ਤਾਂ ਇਸ ਕਰਕੇ ਵੀਡੀਓ ਆਪਾਂ ਤੇਜ਼ ਕਰ ਰੱਖੀ ਆ। ਤੇ ਸਾਗ ਚੰਗੀ ਤਰ੍ਹਾਂ ਆਪਾਂ ਘੋਟ ਦਾਂਗੇ। ਜਿਹੜਾ ਇਹ ਸਾਗ ਆ, ਇਹ ਉਹ ਛੇਤੀ ਬਣ ਗਿਆ ਵਧੀਆ, ਕਿਉਂਕਿ ਇਹ ਜਿਹੜਾ ਸਾਗ ਆ ਇਹ 'ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ। ਕੋਈ ਕੋਈ ਸਾਗ ਤਾਂ ਦੇਖੋ ਸਖਤ ਹੁੰਦਾ ਥੋੜ੍ਹਾ ਜਿਹਾ, ਅਤੇ ਜਿਵੇਂ ਕਿ ਆਪਾਂ ਕਹਿੰਦੇ ਹਾਂ ਵੀ ਜਿਹੜੀਆਂ ਉਹਦੇ ਡੱਕਰੇ ਜਿਹੇ ਹੁੰਦੇ ਆ ਵੀ ਉਹ ਬਾਹਲੇ ਕਾਡੇ ਹੁੰਦੇ ਆ ਵੀ ਮਸਾਂ ਹੀ ਘੁਲਦੇ ਆ, ਪਰ ਇਹ ਸਾਗ ਵਧੀਆ ਛੇਤੀ ਘੁਲ ਗਿਆ ਅਤੇ ਬਹੁਤ ਛੇਤੀ ਬਣ ਗਿਆ ਅਤੇ ਬਣਿਆ ਵੀ ਬਹੁਤ ਵਧੀਆ। ਇਹਦੀ ਖੁਸ਼ਬੂ ਤੋਂ ਹੀ ਪਤਾ ਲੱਗ ਜਾਂਦਾ ਜਦੋਂ ਚੀਜ਼ ਬਣਦੀ ਆ ਨਾ ਵੀ ਇਹ ਕਿੰਨੀ ਜ਼ਿਆਦਾ ਵਧੀਆ ਬਣੀ ਹੈਗੀ। ਅਤੇ ਲੱਕੜ ਆਪਾਂ ਨੇ ਬੁਝਾਤੀਆਂ, ਸਾਗ ਆਪਣਾ ਬਣ ਗਿਆ। ਬੁਝਾ ਕੇ ਲੱਕੜਾਂ ਇੱਕ ਸਾਈਡ ਧਰ ਦਾਂਗੇ ਕਿਉਂਕਿ ਇਹ ਫੇਰ ਹੋਰ ਕੰਮ ਆਉਣਗੀਆਂ ਜਦੋਂ ਆਪਾਂ ਦੁਬਾਰੇ ਕੋਈ ਚੁੱਲ੍ਹੇ 'ਤੇ ਚੀਜ਼ ਬਣਾਵਾਂਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਸਾਗ ਵਾਲੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਦੇਖੋ ਜੀ, ਸਾਗ ਆਪਣਾ ਪੂਰਾ ਵਧੀਆ ਚੰਗੀ ਤਰ੍ਹਾਂ ਬਣ ਗਿਆ, ਹਜੇ ਵੀ ਚੁੱਲ੍ਹੇ 'ਤੇ ਪਿਆ, ਇਹ ਹਜੇ ਪਿਆ ਰਹੂਗਾ ਇਹਦੇ ਉੱਪਰ।